ਅੱਜ ਹੈਗੀ ਹੈ ਪ੍ਰਭਾਤ ਫੇਰੀ ਆਖਰੀ ਤੇ ਲਾਸਟ ਪ੍ਰਭਾਤ ਫੇਰੀ ਆ, ਤੇ ਹੁਣ ਪ੍ਰਭਾਤ ਫੇਰੀ ਤੇ ਚੱਲੇ ਆ। ਉਸ ਤੋਂ ਪਹਿਲਾਂ ਸ਼ਾਇਦ ਸਾਨੂੰ ਮੰਡੀ ਨਾ ਜਾਣਾ ਪਵੇ, ਤੇ ਚੱਲਦੇ ਆ, ਤੁਹਾਨੂੰ ਮਿਲਦੇ ਆ ਅੱਗੇ। ਫਿਲਹਾਲ ਤਾਂ ਹੁਣ ਚੱਲੇ ਆ ਅਸੀਂ ਮੰਡੀ, ਤੇ ਤੁਹਾਨੂੰ ਮੰਡੀ ਤੋਂ ਆਣ ਕੇ ਮਿਲਦੇ ਆ। ਓਕੇ, ਮੰਡੀ ਪਹੁੰਚ ਗਏ ਜੀ ਅਸੀਂ ਹੁਣ, ਦੇਖ ਸਕਦੇ ਹੋ ਤੁਸੀਂ। ਹੁਣ ਚੱਲਦੇ ਆ ਇੱਥੋਂ ਸਮਾਨ ਲੈ ਕੇ, ਸਾਰਾ
ਬੋਰੀਆਂ ਤਾਂ ਬਾੜੀ 'ਚ ਪਈਆਂ ਉੱਤੇ।
ਸਮਾਨ ਲੈ ਲਿਆ ਆ ਹੁਣ ਅਸੀਂ, ਦੇਖ ਸਕਦੇ ਹੋ ਤੁਸੀਂ।
ਸਾਢੇ ਦਸ ਵਜੇ ਦੇ ਕਰੀਬ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਆਰੰਭਤਾ ਹੋਣੀ ਹੈ। ਸੋ ਸਾਰੀਆਂ ਸੰਗਤਾਂ ਨੇ ਆਰੰਭਤਾ ਸੁਣਨੀ, ਹੁੰਮ ਹੁਮਾ ਕੇ ਗੁਰਦੁਆਰਾ ਸਾਹਿਬ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ।
ਹੁਣ ਚੱਲੇ ਆ ਜੀ, ਲਾਸਟ ਪ੍ਰਭਾਤ ਫੇਰੀ ਸੀਗੀ ਤੇ ਬਸ ਓਕੇ ਆ ਹੁਣ। ਇਧਰੋਂ ਗਲੀ 'ਚ ਗਿਆ ਹੈ। ਚਲੋ ਚੱਲਦੇ ਆ ਜੀ, ਓਕੇ।
ਪਰਿਵਾਰ ਵੱਲੋਂ ਆਪਣੇ ਤੇ ਸਿਹਤ ਰੋਗਤਾ ਵਾਸਤੇ, ਆਪਣੇ ਸੱਚੇ ਪਾਤਸ਼ਾਹ ਤੰਦਰੁਸਤੀਆਂ ਵਾਸਤੇ ਪੰਜਾਹ ਲੱਖ ਦੇ ਜੀ ਨਾ ਖੜਾਇਆ ਲੋਭੀ ਲਾਲ ਜੀ ਵਧਾਈ ਹੋਵੇ, ਨਾਨਕ ਮੇਲੇ ਆਇਆ ਅਵਤਾਰ ਜੀ ਵਧਾਈ ਹੋਵੇ।
ਬਸ ਹੁਣ ਰੱਖ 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 ਇੱਧਰ। ਹੁਣ ਜਦੋਂ ਇੱਥੇ ਪਹੁੰਚੂਗੇ ਨਾ, ਜ਼ੂਮ ਆਊਟ ਕਰੀ। ਹੱਲੇ ਨਹੀਂ, ਹੱਲੇ, ਰੁਕ ਲਾ, ਰੁਕ ਲਾ, ਰੁਕ ਲਾ, ਰੁਕ ਲਾ।
ਮੇਲੇ ਆਇਆ ਅਵਤਾਰ ਜੀ ਵਧਾਈ ਹੋਵੇ, ਨਾਨਕ ਮੇਲੇ ਆਇਆ ਅਵਤਾਰ ਜੀ ਵਧਾਈ ਹੋਵੇ।
ਹੂੰ ਹੂੰ ਬਸ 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 ਬਸ।
ਤੀਜੀ ਵਧਾਈ ਭੈਣ ਨਾਨਕੀ ਨੂੰ ਹੋਵੇ, ਤੀਜੀ ਵਧਾਈ ਭੈਣ ਨਾਨਕੀ ਨੂੰ ਹੋਵੇ, ਨਾਨਕ ਮੇਲੇ।
ਨੇ ਰੇੜੀ ਲੱਗੀ ਆ ਚੜਾਣ। ਹਾਏ, ਦੱਬਦੇ ਨਹੀਂ ਮੁੰਡੇ। ਚੰਨ ਭਾਈ, ਲਾਸਟ ਪ੍ਰਭਾਤ ਫੇਰੀ ਸੀ, ਕਿੱਦਾਂ ਦਾ ਲੱਗ ਰਿਹਾ? ਚੰਨ ਭਾਈ, ਦੋ ਸ਼ਬਦ ਬੋਲ ਦਿਓ।
ਦੋ ਸ਼ਬਦ।
ਲੈ।
ਇਹਨਾਂ ਦਾ ਕੁਝ ਹੋਰ ਹੀ ਸੀਨ ਚੱਲ ਰਿਹਾ ਪ੍ਰਭਾਤ ਫੇਰੀ ਤੋਂ ਆ ਕੇ।
ਅੱਜ ਦਾ ਵਲੌਗ ਇੱਥੇ ਹੀ ਸਮਾਪਤ ਹੈ। ਤੁਹਾਨੂੰ ਮਿਲਦੇ ਆ ਬਹੁਤ ਜਲਦ ਗੁਰਪੁਰਬ ਦੇ ਵਲੌਗ। ਉਤਨੇ ਦੇਰ ਲਈ ਸਤਿ ਸ਼੍ਰੀ ਅਕਾਲ।
ਉਹ ਬਾਈ ਦਾ।